ਕਿ ਜੇ ਤੁਸੀਂ ਦੇਖਿਆ ਕਿ ਜਿਲੰਦਰ ਦਿਹਾਤੀ ਪੁਲਿਸ ਨੇ ਪਿਛਲੇ ਕੁ ਸਮੇਂ ਤੋਂ ਮਾੜੇ ਅਨਸਰਾਂ ਦੇ ਖਿਲਾਫ ਗੈਂਗਸਟਰ ਨਸ਼ਾ ਤਸਕਰੀ ਦੇ ਖਿਲਾਫ ਆਪਣੀ ਮਿਹਨਤ ਵਧਾਈ ਹੋਈ ਹੈ। ਉਹ ਉਸੇ ਦੀ ਲੜੀ ਦੇ ਵਿੱਚ ਕੱਲ ਸਾਨੂੰ ਸਫਲਤਾ ਮਿਲੀ ਜਦੋਂ ਐਸਐਚਓ ਫਲੋਰ ਦੀ ਟੀਮ ਨੇ ਨਾਲ ਡੀਐਸਪੀ ਫਲੋਰ ਤੇ ਐਸਪੀ ਸਪੈਸ਼ਲ ਰਾਈਟ ਇਨਵੈਸਟੀਗੇਸ਼ਨ ਦੀ ਟੀਮਾਂ ਨੇ ਇੱਕ ਜਿਹੜਾ ਗੈਂਗ ਕਾਬੂ ਕੀਤਾ ਜਿਸ ਵਿੱਚ 30 ਮੈਂਬਰ ਸੀ ਨਿਸ਼ਚਿਤ ਉਹਨਾਂ ਨੂੰ ਜੋ ਚਾਰ ਪਿਸਟਲ ਗੋਮਟ ਕੀਤੇ। ਫਰਦਰ ਕਸ਼ੀਸ਼ ਤੇ ਦੋ ਬੰਦੇ ਹੋਰ ਨਾਮਿਨੇਟ ਹੋਏ। ਉਹਨਾਂ ਦੇ ਬਿਲੋਂ ਬਿਲੋਂ ਇੱਕ ਕ੍ਰੈਸ਼ਰੀ ਬਰਾਮਰ ਹੋਇਆ ਸੋ ਕੁੱਲ ਜਿਹੜੀ ਸਾਡੀ ਰਿਕਵਰੀ ਹੈਗੀ ਉਹ ਪੰਜ ਪਿਸਟਨਸ ਦੀ ਹੈਗੀ ਹੈ 432 ਬੋਰ ਦੇ 1315 ਬੋਰ ਦੇ ਤੇ ਨਾਲ ਤੇ ਦੋ ਮੋਟਰਸਾਈਕਲਸ ਸੋ ਬੇਸਿਕਲੀ ਇਹ ਜਿਹੜਾ ਇੱਕ ਗੈਂਗਸਟਰ ਹੈਗਾ ਬਾਹਰ ਬੈਠਾ ਹੈ ਬਿੰਨੀ ਆਪਣਾ ਫੋਨੂ ਖਤਰੀ ਉਹਦੇ ਨਾਲ ਇੱਥੇ ਇੱਕ ਜੇਲ੍ਹ ਚ ਬੰਦਾ ਬੈਠਾ ਹੈ ਬਿੰਨੀ ਗੁਜਰ ਉਹ ਦੋਨਾਂ ਦੇ ਨਾਲ ਅੱਗੇ ਐਸੋਸੀਏਟਿਡ ਬੰਦੇ ਸੀਗੇ ਸੋ ਇਹਨਾਂ ਨੂੰ ਰਾਉਂਡ ਅਪ ਕਰਕੇ ਜਿਹੜੀ ਕਾਫੀ ਗਵਾਰਦਤਾ ਪ੍ਰਿਵੈਂਟ ਹੋ ਗਈਆਂ ਨੇ ਤੋਂ ਹੀ ਚੰਗਾ ਕੰਮ ਹੋਇਆ ਸਰ ਹਥਿਆਰ ਕਿੱਥੋਂ ਲਿਆਏ ਸੀ ਤੇ ਕੀ ਕਰਨਾ ਸੀ ਨਾ ਸਪਲਾਈ ਦੇ ਲਈ ਬਾਅਦ ਜਾ ਤਿੰਨ ਜਾਣ ਦੇਣਾ ਸੀ ਇਹ ਜਿਹੜੇ ਹਥਿਆਰ ਲੈ ਕੇ ਆਏ ਨੇ ਜੀ ਇਹ ਮੱਧਿਆ ਪ੍ਰਦੇਸ਼ ਦੇ ਖੰਡਵਾ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਨੇ ਸਪਲਾਈ ਕਰਾਈ ਨੇ ਤੇ ਇਹਦੇ ਲਈ ਇਹਨਾਂ ਨੇ ਫਾਈਨੈਂਸ਼ੀਅਲ ਜਿਹੜੀ ਟ੍ਰਾਂਜੈਕਸ਼ਨ ਆ ਉਹ ਵੀ ਚੈੱਕ ਕਰ ਰਹੇ ਨੇ ਵੈਸੇ ਜੋ ਪ੍ਰੀਲੀਮਿਨਰੀ ਤੌਰ ਤੇ ਪਤਾ ਚੱਲਿਆ ਜਿਹੜਾ ਬੰਦਾ ਬਾਹਰ ਬੈਠਾ ਇਹਨਾਂ ਦਾ ਸੌਰਵ ਜਿਹੜਾ ਇਹਨਾਂ ਨੂੰ ਗੈਂਗ ਆਪਰੇਟ ਕਰ ਰਿਹਾ ਸੀ ਉਹਨੇ ਇਹਨਾਂ ਨੂੰ ਫੰਡਿੰਗ ਕੀਤੀ ਹੈ ਇਹਨਾਂ ਹਥਿਆਰਾਂ ਦੀ ਤੇ ਇਹਨਾਂ ਦੇ ਪਰਲੋ ਕੋਈ ਪਰਚਾ ਵਗੈਰਾ ਦਰਜ ਹੈ ਕਿਸੇ ਦੇ ਦੋ ਮੁੰਡਿਆਂ ਦੇ ਖਿਲਾਫ ਇਹਨਾਂ ਦੇ ਵਿੱਚੋਂ ਜਸਵਿੰਦਰ ਦੇ ਬਲਜੀਤ ਦੇ ਖਿਲਾਫ ਇੱਕੋ ਹੀ ਮਕਦਮਾ ਜਿਹੜਾ ਇੱਕ ਇੱਕ ਮਕਦਮਾ ਦਰਜ ਹੈ 105 ਨੰਬਰ ਮਕਦਮਾ ਜਿਹੜਾ ਆਦਨਪੁਰ ਇਹ ਸੌਰੀ ਸਦਰ ਫਗਵਾੜੇ ਦਾ ਹੈਗਾ ਸਨੇਚਿੰਗ ਦਾ ਪਰਚਾ ਸੋ ਇਹ ਮਾਰੇ ਬੰਦੇ ਜਗੇ ਕਿ ਇਹਨਾਂ ਨੇ ਇਹ ਵੈਪਨਸ ਲਈ ਮੋਸਟ ਲਾਈਕਲੀ ਜਿਹੜੇ ਸਨੇਚਿੰਗਸ ਐਂਡ ਔਰ ਕੋਈ ਗੈਂਗ ਵਾਰ ਸੀ ਜਿਹਨਾਂ ਨਾਲ ਇਹਦੇ ਵਿੱਚ ਕੋਈ ਆਪਸੀ ਜਿਹੜੇ ਗੁੱਟਾਂ ਦੀਆਂ ਲੜਾਈਆਂ ਹੁੰਦੀਆਂ ਨੇ ਉਹਦੇ ਵਿੱਚ ਯੂਜ਼ ਕਰਨੇ ਵੀ ਸੋ ਇਹ ਰਿਕਵਰੀ ਕਰਕੇ ਸਾਨੂੰ ਕਾਫੀ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਉਹ ਸ਼ਾਂਤੀ ਦਾ ਮਾਹੌਲ ਬਣਾਉਣ ਵਿੱਚ ਹੈਲਪਫ ਕਿਤੇ ਸਪਲਾਈ ਵਾਲੋਂ ਕਿਤੇ ਇਹਨਾਂ ਨੇ ਕਿਤੇ ਕਿਸੇ ਤੇ ਇਤਿਆਰਜ ਵਗੈਰਾ ਜਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ ਇਹ ਤਿੰਨ ਬੰਦੇ ਇਨੀਸ਼ੀਅਲੀ ਅਸੀਂ ਫੜੇ ਸੀ ਦੋ ਬੰਦੇ ਬਾਅਦ ਚ ਫੜੇ ਗਏ ਹਨ ਤੋਂ ਉਹਨਾਂ ਦੇ ਗੈਂਗ ਦੇ ਨਾਲ ਅਸੋਸੀਏਟੀਟੀ ਜਿਹੜੀ ਉਹਨਾਂ ਨੂੰ ਸਪਲਾਈ ਵੀ ਕੀਤੇ ਸੀ ਬਾਕੀ ਹੋਰ ਅਸੀਂ ਇਹਨਾਂ ਦਾ ਡਿਮਾਂਡ ਲੈ ਲਿਆ ਪੰਜ ਦਿਨ ਦਾ ਸੋ ਡਿਟੇਲ ਚ ਕੁਝ-ਕਿਝ ਕਰਕੇ ਜੋ ਵੀ